ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
page.
ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਤਾਜੀ ਸੂਈ ਵੀ ਆ। ਇੱਕ ਵਹਿੜ ਆ ਬਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਇੱਕ ਬਾਈ ਕੋਲੇ ਕੱਟੀ ਆ, ਟੌਪ ਬਰੀਡ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਆ ਬਾਈ।
ਜ਼ਿਲ੍ਹਾ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਪੈਂਦਾ ਭਗਤਾ ਭਾਈ ਕਾ ਸ਼ਹਿਰ।
ਹੂੰ, ਨੇੜੇ ਪਿੰਡ। ਮੋਬਾਈਲ ਨੰਬਰ ਬੋਲ।
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਤੇਈ।
ਹੂੰ, ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਇੱਕ ਤਰੀਕ ਦੀ ਸੂਈ ਵੀ ਹੈ ਜੀ।
ਇੱਕ ਤਰੀਕ ਦੀ ਸੂਈ ਵੀ, ਅੱਜ ਤਰੀਕ ਹੋ ਗਈ ਸੱਤ, ਮੰਨ ਕੇ ਚੱਲ ਛੇ ਕੁ ਦਿਨ ਹੋ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਬੱਚਾ ਕੀ ਆ ਮਗਰ?
ਬੱਚਾ ਉਹ ਬੱਚਾ ਜੀ ਮਗਰ।
ਬੱਚਾ ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਬਾਈ। ਕਿੰਨਾ ਹੁਣ ਦੁੱਧ ਰੈਡੀ ਆ ਬਾਈ?
ਇਸ ਟਾਈਮ ਵੀਰੇ ਕਹਿਣ ਨੂੰ ਕੋਈ ਕਿੰਨਾ ਮਰਜ਼ੀ ਕਹਿ ਲਓ, ਜਮਾਂ ਮਿਣ ਕੇ ਤੇਰਾਂ ਕਿਲੋ ਦੁੱਧ ਆ।
ਹੂੰ ਹੂੰ, ਠੀਕ ਆ।
ਹਾਂਜੀ, ਪੰਦਰਾਂ ਕਹਿ ਦਈਏ ਝੱਗ ਵੇਖ ਕੇ ਉਹ ਗੱਲ ਗਲਤ ਆ, ਯਾਨੀ ਕਿ ਜੇ ਜਮਾਂ ਭਾਂਡੇ ਨਾਲ ਮਿਣ ਕੇ ਲਿਜਾਣਾ ਤਾਂ ਤੇਰਾਂ ਕਿਲੋ ਦੁੱਧ ਆ।
ਹੂੰ, ਠੀਕ ਆ।
ਹਾਂਜੀ
ਘਰੇ ਚੋ ਕੇ ਤਸੱਲੀ ਕਰਕੇ।
ਹਾਂਜੀ, ਧਾਰ ਇੱਕ ਨੰਬਰ ਪੋਲੀ ਜਮਾਂ।
ਠੀਕ ਆ ਬਾਈ, ਚਵਾਈ ਚੰਗੀ ਆ ਬਾਈ ਨੇ ਘਰੇ ਦੋ ਤਿੰਨ ਮੰਨ ਕੇ ਚੱਲ ਕਿੰਨੇ ਦਿਨਾਂ ਦੀ ਸੂਈ ਵੀ ਆ, ਬਾਈ ਨੇ ਘਰੇ ਪੂਰੀ ਤਸੱਲੀ ਕਰਕੇ ਦੁੱਧ ਦੀ ਫੇਰ ਵੀਡੀਓ ਪਾਈ ਲੈ।
ਹਾਂਜੀ, ਚਵਾਈ ਬਹੁਤ ਵਧੀਆ ਹੈਗੀ ਤੇ ਬਾਕੀ ਊਂ ਕੋਈ ਚੱਕਰ ਨਹੀਂ, ਸੀਲ ਆ। ਹਾਂਜੀ ਹਾਂਜੀ, ਧਾਰਾਂ ਧੂਰਾਂ ਤਾਂ ਯਾਨੀ ਕਿ ਜਮਾਂ ਪੂਰੀਆਂ ਵਧੀਆ ਹੈਗੀਆਂ।
ਤੇ ਲੇਵਾ ਦੇਖੋ ਕਮਾਲ ਦਾ ਤੇ ਨਾੜਾਂ ਨੂੜਾਂ ਚੰਗੀਆਂ।
ਹਾਂਜੀ ਹਾਂ, ਧਾਰ ਤਾਂ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਆ। ਲੈ ਲੈ ਇਹ ਵੇਖ ਲਓ, ਸੱਤ ਵਜੇ ਚੋਈ ਆ ਬਈ ਸੁਬਾਹ।
ਕਿੰਨੇ ਵਜੇ ਚੋਈ ਸੀ ਅੱਜ ਸਵੇਰੇ? ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ? ਸੱਤ ਵਜੇ ਚੋਈ ਆ।
ਆਹ ਧਾਰਾਂ ਕਰ ਦੋ ਨੇੜੇ ਲੈ, ਪੂਰੀ ਮੋਟੀ ਧਾਰ ਆਈ ਐ, ਨਹੀਂ ਕੋਈ ਗੱਲ ਵੀ।
ਹੂੰ, ਚਵਾਈ ਚੰਗੀ ਆ ਨਾ। ਬਾਰਾਂ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਹਾਂਜੀ ਹਾਂਜੀ, ਸੀਲ ਆ ਪੂਰੀ, ਲੇਵਾ ਭਰਦੀ ਆ ਪੂਰਾ।
ਹੂੰ, ਖੋਲ ਦੇ ਬਾਈ, ਤੋਰ ਦੇ। ਲੇਵਾ ਚੰਗਾ ਕਰਮ ਵਾਲੀ ਦਾ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਨਾਪ ਕੇ ਦੇ ਦਿਆਂਗੇ।
ਹਾਂਜੀ, ਤੇਰਾਂ ਲੀਟਰ ਲੀਟਰ ਦੁੱਧ ਮਿਣ ਕੇ ਦੇਵਾਂਗੇ।
ਹੂੰ, ਕਹਿਣ ਵਾਲੀ ਗੱਲ ਨਹੀਂ, ਬਾਈ ਕਹਿੰਦਾ ਨਾਪ ਕੇ ਦੇ ਦਾਂਗੇ, ਕੋਈ ਚੱਕਰ ਨਹੀਂਗਾ। ਦੁੱਧ ਤਾਂ ਬਾਜੂ ਹਜੇ ਹਨਾ ਵੀਰੇ?
ਹਾਂਜੀ ਹਾਂ, ਦੁੱਧ ਵਧੂਗੀ, ਇਹ ਤਾਂ ਕਣ ਚੱਲਣਾ ਦਾ ਇਹਨੇ ਫੇਰ ਦੁੱਧ ਵਧਣਾ।
ਹੂੰ ਹੂੰ, ਸਹੀ ਗੱਲ ਆ।
ਹਾਂਜੀ,
ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਬਿਆਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ ਜੀ।
ਠੀਕ ਆ ਬਾਈ, ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ ਬਾਈ, ਸੂਈ ਸੋ।
ਚਾਲੀ ਰੁਪਈਏ ਫੈਂਟ ਆਉਂਦੀ ਹੈ ਡੈਰੀ ਤੇ ਇਹਦੀ।
ਠੀਕ ਆ। ਫੈਂਟ ਬਾਈ ਕਹਿੰਦਾ ਚਾਲੀ ਰੁਪਈਏ ਦੁੱਧ ਲੱਗਦਾ, ਫੁੱਲ ਫੈਂਟ ਆਉਂਦੀ ਆ। ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ। ਤੋਰਾ ਲੇਵਾ ਇੱਕ ਨੰਬਰ ਆ, ਬਰੀਡ ਚੰਗੀ ਆ, ਕੱਦ ਕਾਠ ਚੰਗਾ, ਜਰਸੀ ਨਸਲ ਚ ਪੈਂਦੀ ਆ।
ਹਾਂਜੀ,
ਅੱਗੇ ਦੋ ਨੰਬਰ ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀਹ ਦਿਨ ਲੈ ਜੂਗੀ ਬਾਈ ਜੀ ਹਜੇ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਇਹਦਾ ਜੀ ਪਹਿਲੇ ਸੂਏ ਦਾ ਵੀਹ ਤੋਂ ਬਾਹਰ ਬਾਹਰ ਆਈ, ਯਾਨੀ ਕਿ ਵੀਹ ਤੇ ਪੱਚੀ ਦੇ ਵਿੱਚ ਵਿੱਚ ਦੁੱਧ ਇਹਨੇ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ, ਸੀਲ ਪੂਰੀ ਫੁੱਲ ਆ।
ਹੂੰ, ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਝੋਲੀ ਝਾਲੀ ਵੇਖ ਲਓ, ਲੈ ਜਿਵੇਂ ਮਰਜ਼ੀ, ਮੈਂ ਨਾ ਡਿੱਕਾ ਹੀ ਕੋਈ ਨਹੀਂ, ਜਿਵੇਂ ਮਰਜ਼ੀ ਥਣ ਖਿੱਚੀ ਜਾਓ।
ਕੱਚੀ ਜ਼ਰੂਰ ਆ, ਜੇ ਕੋਈ ਵੀਰ ਸਾਂਭ ਲੂਗਾ।
ਹਾਂਜੀ
ਤੇ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਪੂਰੇ ਵਿੱਚ ਦੇ ਥਣ।
ਹਾਂ, ਸੀਲ ਪੂਰੀ ਫੁੱਲ ਆ ਗਈ, ਭਾਵੇਂ ਇਧਰੋਂ ਬਹਿ ਜਾਓ ਥੱਲੇ ਜਮਾਂ ਕੁਛ ਨਹੀਂ ਆਂਦੀ ਇਹ ਲੈ।
ਹੂੰ ਹੂੰ। ਕਹਿਣਾ ਕੁਛ ਨਹੀਂ ਹਨਾ?
ਨਾ ਜੀ ਨਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਧਾਰ ਵੀ ਇਹਦੀ ਵਧੀਆ ਪੋਲੀ ਹੈਗੀ।
ਹੂੰ, ਫੁੱਲ ਬਰੀਡ ਆ, ਫੁੱਲ ਕੱਦ ਆ, ਲੇਵਾ ਕਮਾਲ ਦਾ ਤਿਆਰ ਕਰੂ ਜਿੱਦੇ ਤੇ।
ਦੂਜੇ ਸੂਏ ਸੂਣਾ ਜੀ ਇਹਨੇ, ਕੱਦ ਪੂਰਾ ਫੁੱਲ ਆ।
ਹਾਂ।
ਬਾਕੀ ਇੱਕ ਗੱਲ ਹੋਰ ਦੱਸਦੇ ਆ, ਇਹਨੂੰ ਲਿਆਂਦੀ ਨੂੰ ਆਪਣੇ ਕੋਲੇ ਹੋ ਗਏ ਤਕਰੀਬਨ ਡੂਢ ਮਹੀਨਾ, ਤੇ ਆਪਾਂ ਬਾਈ ਜੀ ਉਹਨੂੰ ਤਿੰਨ ਗੱਟੇ ਟਰਾਂਸਲੇਸ਼ਨ ਫੀਡ ਦੇ ਚਾਰ ਤੇ ਇਦੂੰ ਪਹਿਲਾਂ, ਤੇ ਚੌਥੇ ਗੱਟੇ ਨੂੰ ਆਪਣਾ ਵਾਢਾ ਲਾਇਆ ਵਾ।
ਹੂੰ। ਹੂੰ। ਠੀਕ ਆ। ਹੂੰ, ਠੀਕ ਆ।
ਚਾਰ ਤਰੀਕ ਨੂੰ ਚੌਥਾ ਗੱਟਾ ਇਹਨੂੰ ਸ਼ੁਰੂ ਕੀਤਾ ਹੋਣ ਵਾਲੀ ਨੂੰ।
ਹੂੰ, ਠੀਕ ਆ ਬਾਈ। ਪਲੀ ਵੀ ਫੁੱਲ ਆ ਹਨਾ?
ਪਲੀ ਵੀ ਫੁੱਲ।
ਖੋਲ ਦੇ ਬਾਈ, ਤੋਰ ਦੇ। ਫੁੱਲ ਪਲੀ ਵੀ, ਫੁੱਲ ਕੱਦ, ਫੁੱਲ ਬਰੀਡ, ਲੇਵਾ ਚੰਗਾ, ਥਣ ਚੰਗਾ, ਕੱਲੀ ਕੱਚੀ ਕੱਚੀ ਆ ਵੀਹ ਦਿਨਾਂ ਦੀ।
ਹਾਂਜੀ।
ਤੇ ਸੇਵਾ 'ਚ ਵੀ ਬਾਈ ਕਹਿੰਦਾ ਆਪਾਂ ਕੋਈ ਕੱਚ ਨਹੀਂ ਛੱਡੀ ਹਨਾ। ਫੀਡ ਦਾ ਬਾਈ ਕਹਿੰਦਾ ਗੱਟੇ ਖਵਾ ਦੇ ਇਹਨੂੰ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਤਿੰਨ ਸਾਢੇ ਤਿੰਨ ਖਵਾ ਤੇ ਇਹਨੂੰ।
ਠੀਕ ਆ ਬਾਈ, ਇੱਕ ਅੱਧਾ ਗੱਟਾ ਹੋਰ ਖਾ ਕੇ ਪੂਰੀ ਬਣ ਜੂ ਹਨਾ।
ਪੂਰੀ ਫੁੱਲ ਬਣ ਜੂਈ, ਚਾਰ ਗੱਟੇ ਕੋਈ ਚਾਰ ਦਾ ਨਹੀਂ ਆ ਛੇਤੀ ਐ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ।
ਤੇ ਕੱਦ ਵੀ ਵੇਖ ਲਓ ਇਹਦਾ ਕਿੱਥੇ ਹੈਗਾ।
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਮੁੱਲ ਬਾਈ ਜੀ ਬਿਆਸੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਠੀਕ ਹੈ ਜੀ, ਬਿਆਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੈੜ ਬਹੁਤ ਚੰਗੀ ਆ, ਫੁੱਲ ਕੱਦ, ਫੁੱਲ ਬਰੀਡ, ਫੁੱਲ ਪਲੀ ਵੀ, ਲੇਵਾ ਚੰਗਾ, ਥਣ ਚੰਗਾ, ਢਿੱਲਾਂ ਚੰਗੀਆਂ ਪਈਆਂ ਨੇ ਬਾਈ। ਅੱਗੇ ਵੀਰੇ ਕੱਟੀ, ਕਿੰਨੀ ਕੁ ਉਮਰ ਹੈ ਇਹਦੀ?
ਕੱਟੀ ਤਾਂ ਜੀ ਇਹ ਆਪਾਂ ਪਿੰਡੋਂ ਹੀ ਲਈ ਆ ਆਪਣਿਓ, ਤੇ ਇਹਦੀ ਨੌ ਮਹੀਨੇ ਉਮਰ ਦੱਸਿਆ ਜੀ ਉਹਨਾਂ ਨੇ।
ਠੀਕ ਹੈ ਜੀ। ਨੌ ਕੁ ਮਹੀਨੇ ਦੀ ਉਮਰ ਆ।
ਹਾਂਜੀ, ਸੀਲ ਇਹ ਵੀ ਪੂਰੀ ਹੈ, ਐ ਨਹੀਂ ਕੋਈ ਚੱਕਰ ਵੀ ਇਹ ਛੜਾਂ ਚਲਾਉਣ ਵਾਲੀ ਹੈ ਜਾਂ
ਹੂੰ, ਠੀਕ ਆ। ਹੂੰ, ਥਣ ਝੋਲੀ ਦੇ ਕੱਲਾ ਕੱਲਾ ਥਣ।
ਜਿਵੇਂ ਮਰਜ਼ੀ ਆਪਣਾ ਕਰੀ ਚੱਲੋ। ਮੈਂ ਵੇਖੋ ਜੀ ਲੈ, ਜਿਵੇਂ ਮਰਜ਼ੀ ਥਾਂ ਖਿੱਚੀ ਜਾਂਦੇ, ਨਹੀਂ ਪਸ਼ੂ ਖਰਾਬ ਕਰਦੇ ਆ, ਇਹ ਨਹੀਂ ਕਰਦੀ।
ਹੂੰ, ਸਹੀ ਗੱਲ ਆ ਬਾਈ। ਤੋਰ ਦੇ ਮਾੜੀ, ਤੋਰ ਦੇ, ਕੋਈ ਚੱਕਰ ਨਹੀਂ।
ਇਹ ਮੋਬਾਈਲ ਤੋਂ ਜ਼ਰੂਰ ਡਰਦੀਆਂ।
ਕੱਟੀ ਚੰਗੀ ਆ, ਪਲੀ ਵੀ ਆ, ਪਿੱਠ ਪੁੜਾ ਬਹੁਤ ਚੌੜਾ ਬਈ, ਉੱਤੋਂ ਪੱਧਰ ਆ, ਰਾਜੀ ਆ, ਫੇਸ ਬੜਾ ਚੰਗਾ, ਕੁਆਲਿਟੀ।
ਹਾਂਜੀ ਹਾਂਜੀ, ਇਹ ਥੋੜਾ ਕੈਮਰੇ ਤੋਂ ਡਰਦੀਆਂ ਆ ਤੇ ਉਹ ਨਹੀਂ ਕੋਈ ਚੱਕਰ, ਖਰਾਬ ਨਹੀਂ ਕਰਦੀ।
ਹੂੰ,
ਨੌ ਮਹੀਨਿਆਂ ਦੀ ਕੱਟੀ ਆ ਜੀ ਇਹ, ਚੰਗੀ ਨਸਲ ਦੀ ਆ।
ਕੁਆਲਿਟੀ। ਨੌ ਕੁ ਮਹੀਨਿਆਂ ਦੀ ਕੱਟੀ ਆ, ਉਮਰ ਛੋਟੀ ਆ, ਨਸਲ ਵਾਲੀ ਆ, ਬਰੀਡ ਵਾਲੀ ਆ, ਝੋਲੀ ਇੱਕ ਨੰਬਰ ਆ, ਕੱਲਾ ਕੱਲਾ ਥਣ, ਠੰਡੀ ਠੰਡੀ ਫੁੱਲ ਆ। ਮਾਂ ਦਾ ਰਿਕਾਰਡ ਕਿੰਨਾ ਬਾਈ?
ਮਾਂ ਦਾ ਸੋਲਾਂ ਲੀਟਰ ਦਾ ਰਿਕਾਰਡ ਆ ਬਾਈ ਜੀ, ਸਾਡੇ ਪਿੰਡੋਂ ਹੀ ਲਈ ਆ ਇਹ, ਕੋਈ ਬਾਹਰੋਂ ਨਹੀਂ ਖਰੀਦੀ ਆਪਾਂ।
ਸੋਲਾਂ ਲੀਟਰ। ਠੀਕ ਆ। ਹੂੰ,
ਤੇ ਜਿਹੜਾ ਕੋਈ ਸੌਦਾ ਕਰੂਗਾ ਉਹਨੂੰ ਜਿਹਤੋਂ ਲਿਆਂਦੀ ਆ ਉਹਨੂੰ ਉਹਦੇ ਘਰੇ ਵੀ ਲੈ ਜਾਂਗੇ।
ਠੀਕ ਆ ਬਾਈ। ਤੇ ਕੀ ਮੁੱਲ ਆ ਦਾ ਜਾਇਜ਼?
ਇਹਦਾ ਮੁੱਲ ਬਾਈ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ
ਠੀਕ, ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਪਿੱਠ ਪੁੜੇ ਦੀ ਦੇਖੋ ਚੜਾਈ ਚੜੂਈ ਬਹੁਤ ਚੰਗੀ ਆ, ਨਸਲ ਵਾਲੀ ਕੱਟੀ ਆ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ ਬਾਈ।
ਹਾਂਜੀ, ਆਂਦੀ ਕੁਛ ਨਹੀਂ, ਜਮੀ ਲੈ ਪੂਛ ਚੱਕ ਕੇ ਖੜ ਜਾਂਦੀ ਆ ਲੈ, ਜਿਵੇਂ ਮਰਜ਼ੀ ਲੈ।
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ। ਝੋਲੀ ਦੇਖੀ ਬਾਈ, ਲੈ ਆਰਡਰ ਦੇ, ਕਿਆ ਬਾਤ ਆ।
ਹਾਂ ਲੈ ਜੀ, ਵੇਖੋ ਵੇਖੋ ਵੇਖੋ, ਬੇਚਿੰਤ ਹੋ ਗਏ।
ਹੂੰ, ਸਹੀ ਗੱਲ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ।